ਦੇਲ ਦਿਆ کہہ ਰਹੇ ਨੇ ਤੋ ਮੈਂ ਦੁੱਖ ਪ੍ਰਗਟ ਕਰਦਾ ਅੱਜ ਸਾਰਾ ਪਰਿਵਾਰ ਡਾਕਟਰ ਸਾਹਿਬ ਬੈਠੇ ਨੇ ਉਹਦੇ ਪਿਤਾ ਜੀ ਰਣਜੀਤ ਸਿੰਘ ਜੀ ਉਹਨਾਂ ਦੀ ਧਰਮ ਪਤਨੀ ਬੈਠੀ ਨਿਰੰਦਰਜੀ ਲੈਂਸੀ ਔਰ ਉਹਦੇ ਮਦਰ ਔਰ ਉਹਨੇ ਮਾਮਾ ਜੀ ਔਰ ਮੈਂ ਅਫਸੋਸ ਦੁੱਖ ਸਾਂਝਾ ਕਰਨ ਵਾਸਤੇ ਪਰਿਵਾਰ ਨਾਲ ਆ ਬਹੁਤ ਦੁਖਦਈ ਘਟਨਾ ਔਰ ਮੈਂ ਕੀ ਕਹਿ ਸਕਦਾ ਕਿ ਅਨਪੈਰਲਡ ਪੁਲਿਸ ਅਟ੍ਰੋਸਿਟੀ ਦਾ ਸ਼ਿਕਾਰ ਹੋਇਆ ਹੈ ਇੱਕ ਹੋਣਹਾਰ ਪੜਿਆ ਲਿਖਿਆ ਇੱਕ ਅਧਿਆਪਕ ਟੀਚਰ ਆਪ ਔਰ ਜਿਸ ਢੰਗ ਦੇ ਨਾਲ ਉਹਦਾ ਪੁਲਿਸ ਕਸਟਡੀ ਵਿੱਚ ਤੌੜਚਾ ਕੀਤਾ ਗਿਆ 3 ਡਿਗਰੀ ਟੌਰਚਰ ਮੈਨੂੰ ਦੱਸਿਆ ਗਿਆ ਉਹਨਾਂ ਦੇ ਕੋਲ ਪੋਸਟਮਾਰਟਮ ਦੀ ਰਿਪੋਰਟ ਹੈ 180 ਇੰਜਰੀਜ਼ ਆ ਉਹਦੀ ਬਾਡੀ ਤੇ 180 ਔਰ ਪ੍ਰਾਈਵੇਟ ਪਾਰਟਸ ਤੋਂ ਲੈ ਕੇ ਉਹਦੇ ਸਾਰੇ ਸਰੀਰ ਦੇ ਉੱਤੇ ਇਲੈਕਟ੍ਰਿਕ ਸ਼ੌਕਸ ਨੇ ਔਰ ਜਿਹੜਾ ਜਿਹੜੀ ਵੀਡੀਓ ਮੇਰੇ ਕੋਲ ਪਹਿਲਾਂ ਪਹੁੰਚਾਈ ਸੀ ਏ এবিসি ਟੀਵੀ ਦੇ ਸੰਦੀਪ ਹੁਣਾ ਨੇ ਔਰ ਮੈਂ ਉਸ ਨੂੰ ਪਹਿਲੇ ਦਿਨ ਟਵੀਟ ਕੀਤਾ ਵਾ ਉਸ ਦਿਨ ਜਿਹੜਾ ਉਹਦਾ ਸਾਥੀ ਸੀ ਸ਼ੇਧੋਤਨਾ ਗਗਨਦੀਪ ਸ਼ਿਗਰ ਉਹਨੇ ਆਪਣੇ ਸਾਰਾ ਵੇਰਵਾ ਦੱਸਿਆ ਕਿ ਕਿਸ ਤਰ੍ਹਾਂ ਸਾਨੂੰ ਪੁਲਿਸ ਨੇ ਕਿਵੇਂ ਸਾਨੂੰ ਕਸਟਡੀ ਚ ਲਿਆ ਕਿਵੇਂ ਸੀਆਈਏ ਸਟਾਫ ਪਟੰਡਾ ਦੇ ਵਿੱਚ ਰੱਖਿਆ ਗਿਆ ਕਿਵੇਂ ਉੱਥੇ ਸਾਨੂੰ ਹਰ ਕਿਸਮ ਦਾ ਤਸ਼ੱਦਦ ਟੌਰਚਰ 3 ਡਿਗਰੀ ਜਿਹਨੂੰ ਕਹਿੰਦੇ ਨੇ ਜਿਹੜਾ ਜਦੋਂ ਪੰਜਾਬ ਦੇ ਵਿੱਚ ਖਾੜਕੂ ਲੈਰ ਸੀ ਜਿਵੇਂ ਉਸ ਵਕਤ 3 ਡਿਗਰੀ ਟੌਰਚਰ ਕਰਕੇ ਔਰ ਠੂਠੇ ਪੁਲਿਸ ਮੁਕਾਬਲੇ ਵਿੱਚ ਨੌਜਵਾਨਾਂ ਨੂੰ ਮਾਰਿਆ ਜਾਂਦਾ ਸੀਗਾ ਉਹ ਦੌਰ ਅੱਜ ਇੱਥੇ ਦੁਬਾਰਾ ਪੰਜਾਬ ਦੇ ਵਿੱਚ ਰੀਪਲੇ ਕੀਤਾ ਜਾ ਰਿਹਾ ਔਰ ਬੜੇ ਅਫਸੋਸ ਦੀ ਗੱਲ ਹੈ ਕਿ ਜਦੋਂ ਇਸ ਮੁੰਡੇ ਦੀ ਹੱਤਿਆ ਕੀਤੀ ਗਈ ਆ ਉਹਨਾਂ ਦਿਨਾਂ ਦੇ ਵਿੱਚ ਸਾਡਾ ਚੀਫ ਮਿਨਿਸਟਰ ਭਗਵੰਤ ਮਾਨ ਬਠਿੰਡੇ ਦੇ ਵਿੱਚ ਛੇ ਆ ਤੇ ਉਸੇ ਦਿਨ ਲੱਗੇ ਬੰਨੇ ਸੀਗਾ ਉਸੇ ਦਿਨ ਉਸੇ ਦਿਨ ਮਤਲਬ ਚੀਫ ਮਿਨਿਸਟਰ ਨੂੰ ਇੰਨਾ ਇਹ ਇੰਨਾ ਨਿਰਦੇਹੀ ਬੰਦਾ ਨਹੀਂ ਮੈਂ ਦੇਖਿਆ ਇੰਨਾ ਇਨਸੈਂਸਿਟਿਵ ਨਹੀਂ ਦੇਖਿਆ ਜਿਨੇ 5 10 ਮਿੰਟ ਆਪਣਾ ਟਾਈਮ ਕੱਟ ਕੇ ਇਸ ਪਰਿਵਾਰ ਦੇ ਨਾਲ ਆਣ ਕੇ ਹਮਦਰਦੀ ਕਰਦਾ ਇਹਨਾਂ ਨੂੰ ਪੁੱਛਦਾ ਕਿ ਤੁਹਾਡੇ ਨਾਲ ਕੀ ਵਾਪਰਿਆ ਵਾ ਕਿ ਕਿਵੇਂ ਤੁਹਾਡਾ ਬੱਚਾ ਰੋਜ਼ ਜਿਵੇਂ ਜੌਬ ਤੇ ਜਾਂਦਾ ਸੀ ਕਿ ਕਿਵੇਂ ਉਹ ਪੁਲਿਸ ਦੇ ਨੈੱਟ ਵਿੱਚ ਆਇਆ ਕਿਨੇ ਉਹਨੂੰ ਮਾਰਿਆ ਤੁਹਾਡੇ ਕੋਲ ਕੀ ਇਤਲਾਹ ਵਾ ਔਰ ਉਸ ਤੋਂ ਬਾਅਦ ਉੱਤੇ ਕੋਈ ਬੰਦੀ ਪੁਖਤਾ ਕਾਰਵਾਈ ਦਾ ਬਹੁਤ ਦੂਰ ਦੀ ਗੱਲ ਹੈ ਅੱਜ ਤੱਕ ਇਹਨਾਂ ਦੇ ਖਿਲਾਫ ਇਹਨਾਂ ਦੇ ਪਰਿਵਾਰ ਨੂੰ ਕਿਸੇ ਤਰ੍ਹਾਂ ਦਾ ਕੋਈ ਇਨਸਾਫ ਕੋਈ ਬਾਇ ਨੇਮ ਅਪਰੋਪਰੀਏਟ ਐਫ ਆਰ ਔਰ ਉਹ ਸੈਕਸ਼ਨ ਕਿਉਂਕਿ ਦਿਸ ਜਿਹੜਾ ਉਹਨਾਂ ਦੇ ਲਾਇਆ ਗਿਆ ਕਿ ਇਹ ਜਿਹੜੀ ਧਾਰਾ ਬਹੁਤ ਇੱਕ ਅਨ ਅ ਸੌਫਟੀ ਸੈਕਸ਼ਨ ਲਾਇਏ ਗਏ ਨੇ ਦਿਸ ਇਸ ਪਿਓਰਲੀ ਮਰਡਰ ਇਨ ਪੁਲਿਸ ਕਸਟਡੀ ਔਰ ਪਰਿਵਾਰ ਨੇ ਵੀ ਮੰਗ ਕੀਤੀ ਤੇ ਮੈਂ ਵੀ ਮੰਗ ਕਰਦਾ ਕਿ ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ ਟਾਈਮ ਬਾਊਟ ਔਰ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਕਿਉਂਕਿ ਇਹਦਾ ਕੋਈ ਕਸੂਰ ਨਹੀਂ ਸੀਗਾ ਇਹਦੇ ਖਿਲਾਫ ਕੋਈ ਕਿਸੇ ਤਰ੍ਹਾਂ ਦਾ ਕੋਈ ਪੁਲਿਸ ਦੇ ਕੋਲ ਕੋਈ ਸਬੂਤ ਨਹੀਂ ਕੋ ਇਲਜ਼ਾਮ ਨਹੀਂਗਾ ਔਰ ਜਿਸ ਢੰਗ ਦੇ ਨਾਲ ਭੇਦ ਭਰੇ ਹਾਲਾਤਾਂ ਵਿੱਚ ਉਸ ਗਗਨਦੀਪ ਸਿੰਘ ਨੇ ਇਹਦੀ ਇਹਦੀ ਉਦੋਂ ਤੱਕ ਮਰ ਚੁੱਕਾ ਸੀਗਾ ਸਿਵਲ ਹਸਪੀਟਲ ਨੇ ਉਹਦੀ ਜਿਹੜੀ ਡੈੱਡ ਬੋਡੀ ਪਹੁੰਚਾਈ ਔਰ ਉੱਥੋਂ ਆਪ ਵੀ ਉਹ ਗਾਇਬ ਹੋ ਗਿਆ ਚਲੋ ਕਟੋਕਾਟ ਉਸਨੇ ਇੱਕ ਵੀਡੀਓ ਸ਼ੇਅਰ ਕੀਤੀ ਪਬਲਿਕ ਡੋਮੇਨ ਵਿੱਚ ਜਿਹੜੀ ਅਸੀਂ ਸਾਰਿਆਂ ਨੇ ਟਵੀਟ ਕੀਤੀ ਜਾਂ ਮੀਡੀਆ ਦੇ ਉੱਤੇ ਲੋਕਾਂ ਨੇ ਆਣ ਕੇ ਉਹਨੂੰ ਚਲਾਇਆ ਜਿੱਥੋਂ ਪਤਾ ਲੱਗ ਸਕਿਆ ਕਿ ਨਰਿੰਦਰ ਕਿਹੜੇ ਹਾਲਾਤਾਂ ਵਿੱਚ ਕਿੱਥੇ ਉਹਦਾ ਟੌਰਚਰ ਕੀਤਾ ਗਿਆ ਕਿੱਥੇ ਉਹਦੀ ਜਿਹੜੀ ਕਤਲ ਕੀਤਾ ਗਿਆ ਅੱਜ ਕੀ ਹੋ ਰਿਹਾ ਵਾ ਕਿ ਅੱਜ ਪੰਜਾਬ ਹੈਜ਼ ਬਕਮ ਵਰਚੂਲੀ ਅ ਪੁਲਿਸ ਸਟੇਟ ਪੁਲਿਸ ਰਾਜ ਵਿੱਚ ਤਬਦੀਲ ਕੀਤਾ ਗਿਆ ਵਾ ਔਰ ਇਹ ਕੋਈ ਇਨਸੂਲੇਟਡ ਆਈਸੋਲੇਟਡ ਇਨਸੀਡੈਂਟ ਨਹੀਂਗਾ ਨਰਿੰਦਰ ਸਿੰਘ ਦੀ ਪੁਲਿਸ ਕਸਟਡੀ ਵਿੱਚ ਹੱਤਿਆ ਇਸ ਤੋਂ ਪਹਿਲਾਂ ਥੋੜੇ ਦਿਨ ਪਹਿਲਾਂ ਪਟਿਆਲੇ ਦਾ ਇੱਕ ਨੌਜਵਾਨ 22 ਸਾਲ ਦਾ ਕੈਨੇਡਾ ਤੋਂ ਆਇਆ ਸੀਗਾ ਜਸਪ੍ਰੀਤ ਸਿੰਘ ਉਹਦਾ ਇਨਕਾਊਂਟਰ ਕੀਤਾ ਗਿਆ ਔਰ ਸਾਰੀ ਦੁਨੀਆ ਜਾਣਦੀ ਕਿ ਉਹ ਫੇਕ ਇਨਕਾਊਂਟਰ ਸੀਗਾ ਉਸ ਤੇ ਉਸਦਾ ਇਨਕਾਊਂਟਰ ਕਰਨ ਤੋਂ ਬਾਅਦ ਉਹੀ ਪੁਲਿਸ ਆਫੀਸਰ ਜਿਹੜੇ ਸੀਗੇ ਉਹਨਾਂ ਨੇ ਸ਼ਾਮ ਨੂੰ ਪਟਿਆਲੇ ਵਿੱਚ ਆਣ ਕੇ ਕਰਨਲ ਬਾਟ ਤੋਂ ਉਹਦੇ ਮੁੰਡੇ ਦੀ ਕੁੱਟਮਾਰ ਕੀਤੀ ਉਹਨਾਂ ਦੀ ਤੋਹਫੀਨ ਕੀਤੀ ਉਹੀ ਪੁਲਿਸ ਵਾਲੇ ਸੀਗੇ ਸੋ ਔਰ ਉਸ ਤੋਂ ਪਹਿਲਾਂ ਪੀਲੀ ਭੀਤ ਵਿੱਚ ਜਿਹੜੇ ਇਨਕਾਊਂਟਰਸ ਹੋਏ ਨੇ ਜਿੱਥੇ ਬਿਲਕੁਲ ਚਾਰ ਬੇਗੁਨਾਹ ਬੰਦੇ ਗੁਰਦਾਸਪੁਰ ਜ਼ਿਲ੍ਹੇ ਦੇ ਬਿਲਕੁਲ ਅਤ ਗਰੀਬ ਉਹਨਾਂ ਨੂੰ ਮਾਰਿਆ ਗਿਆ ਵਾ ਔਰ ਇਹ ਤੋਂ ਪਹਿਲਾਂ ਵੀ ਜਿਹੜੇ ਇਨਕਾਊਂਟਰਸ ਇਹ ਸਾਰੇ ਡਾਊਟਫੁਲ ਇਨਕਾਊਂਟਰਸ ਨੇ ਔਰ ਮੈਂ ਸਮਝਦਾ ਕਿ ਭਗਵੰਤ ਮਾਨ ਨੇ ਇੰਨੀ ਲਿਬਰਟੀ ਦਿੱਤੀ ਪੁਲਿਸ ਨੂੰ ਕਿਉਂਕਿ ਉਹਨਾਂ ਤੋਂ ਗਲਤ ਕੰਮ ਕਰਾਏ ਜਾ ਰਹੇ ਨੇ ਜਿਵੇਂ ਕਿ ਕੱਲ ਹੀ ਦੇਖੋ ਪਰਸੋਂ ਮਹਿਰਾਜ ਦੇ ਮੈਂ ਜੋ ਉਹਨਾਂ ਦੇ ਪਿੰਡ ਵੀ ਜਾ ਕੇ ਆ ਮਹਿਰਾਜ ਪੰਜ ਬੰਦਿਆਂ ਦੇ ਖਿਲਾਫ ਐਮੀ ਸਟੇਜ ਤੋਂ ਖੜੇ ਖੜੇ ਹਦਾਇਤ ਦਿੱਤੀ ਐਸਐਸਪੀ ਨੂੰ ਕੇ ਦੇ ਖਿਲਾਫ ਪਰਚਾ ਦਾਜ ਕੀਤਾ ਕਦੀ ਚੀਫ ਮਿਨਿਸਟਰ ਇਸਤਾਨ ਦੀ ਗੱਲ ਕਰਦਾ ਕਿਸੇ ਨੇ ਕੰਪਲੇਨਟ ਕੀਤੀ ਕੰਪਲੀਟ ਵੀ ਆਮ ਆਦਮੀ ਪਾਰਟੀ ਦਾ ਉਹਨਾਂ ਦਾ ਉੱਥੋਂ ਦਾ ਮਹਿਰਾਜ ਪਿੰਡ ਦਾ ਰਹਿਣ ਵਾਲਾ ਕੋਈ ਝਾੜੂ ਪਾਰਟੀ ਦਾ ਕੋਈ ਉਹਨਾਂ ਦਾ ਹੱਥ ਛੋਕਾ ਆਪਣਾ ਹੀ ਉਹੀ ਸ਼ਿਕਾਇਤ ਕਰਾ ਚੀਫ ਮਿਨਿਸਟਰ ਉੱਥੇ ਹਦਾਇਤ ਹੋਗੀ ਕਿ ਬੰਦਿਆਂ ਦੇ ਖਿਲਾਫ ਤੁਰੰਤ ਐਕਸ਼ਨ ਕੀਤਾ ਜਾਵੇ ਚੀਫ ਮਿਨਿਸਟਰ ਦਾ ਮਤਲਬ ਹੁੰਦਾ ਅਗਰ ਪੁਲਿਸ ਨੂੰ ਡਾਇਰੈਕਸ਼ਨ ਵੀ ਦੇਣੀ ਹੈ ਕਿ ਤੁਸੀਂ ਇਹਦੀ ਤਹਿਕੀਕਾਤ ਕਰੋ ਮੇਰੇ ਕੋਲ ਕੰਪਲੇਂਟ ਆਈ ਹੈ ਜੋ ਇਨਸਾਫ ਪਸੰਦੀ ਹੈਗੀ ਜੋ ਫੇਅਰਨੈਸ ਹੈ ਉਸ ਹਿਸਾਬ ਦੇ ਨਾਲ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਦਿਓ ਲੇਕਿਨ ਚੱਕ ਕੇ ਬੰਦੇ ਹੁੰਦਰ ਦਿੱਤੇ ਗਏ ਔਰ ਸਾਰੇ ਆਦਮੀ ਕੋਈ 80 ਸਾਲ ਦਾ ਕੋਈ 83 ਸਾਲ ਦਾ ਕੋਈ 85 ਸਾਲ ਦਾ ਕਿਸੇ ਦੀ ਉਮਰ ਦਾ ਲਿਆਜ ਨਹੀਂ ਕੀਤਾ ਜਾ ਰਿਹਾ ਕਿਸੇ ਦਾ ਕੋਈ ਹੋਰ ਕਪ ਕੋਚੋਕਰ ਪਰਿਵਾਰਕਤਾ ਨੇ ਲਿਆਜ ਕੀਤਾ ਜਾਂ ਸਾਰੇ ਗੁਰਸਿੱਖ ਸੀਗੇ ਉਹਨਾਂ ਨੂੰ ਪਹਿਲਾਂ ਪੁਲਿਸ ਨੇ ਅਰੈਸਟ ਕੀਤਾ ਜਦੋਂ ਕੱਲ ਜਮਾਨਤ ਦੇ ਦਿੱਤੀ ਅਦਾਲਤ ਨੇ ਫਿਰ ਚੱਕ ਕੇ ਉਹਨਾਂ ਨੂੰ ਦੁਬਾਰਾ ਫਿਰ ਅਰੈਸਟ ਕੀਤਾ ਗਿਆ ਤੇ ਅੱਜ ਉਹਨਾਂ ਨੂੰ ਪੁਲਿਸ ਨੇ ਛੱਡਿਆ ਇਹ ਜੋ ਕੁਝ ਪੰਜਾਬ ਦੇ ਵਿੱਚ ਵਾਪਰ ਰਿਹਾ ਇਹ ਸਾਰੀ ਪੁਲਿਸ ਸਟੇਟ ਦੇ ਇੰਡੀਕੇਸ਼ਨ ਨੇ ਜਿੱਥੇ ਪੰਜਾਬ ਦੇ ਲੋਕਾਂ ਦੇ ਹਕੂਕ ਖੋਏ ਜਾ ਰਹੇ ਨੇ ਜਿਹੜਾ ਫੰਡਮੈਂਟਲ ਰਾਈਟ ਆ ਸਾਡਾ ਟੂ ਰਾਈਟ ਟੂ ਐਕਸਪ੍ਰੈਸ਼ਨ ਐਂਡ ਸਪੀਚ ਸਾਡਾ ਉਹ ਖੋਇਆ ਗਿਆ ਸਾਡਾ ਤਾਂ ਹੁਣ ਰਾਈਟ ਟੂ ਲਿਬਰਟੀ ਆਫ ਲਾਈਫ ਵੀ ਖੋਇਆ ਗਿਆ ਕਿ ਅਸੀਂ ਸਾਨੂੰ ਜੀਣ ਦਾ ਅਧਿਕਾਰ ਵੀ ਨਹੀਂ ਦਿੱਤਾ ਜਾ ਰਿਹਾ ਪੰਜਾਬ ਦੇ ਵਿੱਚ ਇਹ ਬਹੁਤ ਮਾੜੀਆਂ ਗੱਲਾਂ ਨੇ ਔਰ ਮੈਨੂੰ ਦੁੱਖ ਇਸ ਗੱਲ ਦਾ ਕਿ ਰੋਜ਼ ਦੁਹਾਈ ਦਿੰਦੇ ਨੇ ਬਾਬਾ ਸਾਹਿਬ ਅੰਬੇਦਕਰ ਦੀ ਔਰ ਸ਼ਹੀਦ ਭਗਤ ਸਿੰਘ ਦੀ ਉਹਨਾਂ ਦੀ ਦੁਹਾਈ ਦੇ ਕੇ ਤੇ ਇੰਨਾ ਹਤਿਆਚਾਰ ਤੇ ਇੰਨੀ ਬੇਇਨਸਾਫੀ ਜਿਹੜੀ ਕੀਤੀ ਜਾ ਰਹੀ ਆ ਮੈਂ ਇਹਨਾਂ ਦੇ ਪਰਿਵਾਰ ਦੇ ਨਾਲ ਹਮਦਰਦੀ ਕਰਦਾ ਜੋ ਵੀ ਪਰਿਵਾਰ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਐਕਸ਼ਨ ਲੈਣਗੇ ਚਾਹੇ ਉਹ ਪੰਜਾਬ ਰੈਣਾ ਹਾਈ ਕੋਰਟ ਮੂਵ ਕਰਨਾ ਪਵੇ ਇਹਨਾਂ ਨੂੰ ਅਸੀਂ ਇਹਨਾਂ ਦੀ ਪੂਰੀ ਹਮਦਦ ਕਰਾਂਗੇ ਔਰ ਮੇਰੀ ਪੰਜਾਬ ਸਰਕਾਰ ਔਰ ਡੀਜੀਪੀ ਦੇ ਕੋਲੋਂ ਇਹ ਮੰਗਿਆ ਕਿ ਇਸ ਦੀ ਟਾਈਮ ਬਾਉਂਡ ਕੰਕ੍ਰੀਟ ਐਕਸ਼ਨ ਮਰਡਰ ਕੇਸ ਵੀ ਰਜਿਸਟਰਡ ਅਗੇਂਸਟ 올 ਦੋਸ ਪੁਲਿਸ ਆਫਸਰਸ ਹੂ ਆਰ ਰਿਸਪੋਨਸਿਬਲ ਫਾਰ ਦਿਸ ਬਰੂਟਲ ਪੁਲਿਸ ਕਸਟਡੀ ਮਰਡਰ ਔਰ ਨਾਲ ਨਾਲ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਸਾਰਾ ਪੰਜਾਬ ਜਿਹੜਾ ਉਹ ਕੁਰਲਾ ਰਿਹਾ ਹੈ ਅੱਜ ਇੰਨੇ ਜਿਆਦਾ ਉਹ ਛੂਫੇ ਪਰਚਿਆਂ ਦਾ ਦੌਰ ਔਰ ਆਮ ਆਦਮੀ ਪਾਰਟੀ ਜਿਵੇਂ ਕਿ ਹੁਣ ਸਾਰੀ ਰਾਜਨੀਤੀ ਹੀ ਪੁਲਿਸ ਦੇ ذریعے ਕਰ ਰਹੀ ਹੈ ਆਪਣੇ ਕ੍ਰਿਟਿਕਸ ਦਾ ਮੂੰਹ ਬੰਦ ਕਰਵਾਉਣਾ ਈਵਨ ਇਥੋਂ ਤੱਕ ਕਿ ਬੰਦੇ ਵੀ ਇਕੱਠੇ ਕਰਨੇ ਪੁਲਿਸ ਦਾ ਕੰਮ ਲਾ ਦਿੱਤਾ ਕਿ ਤੁਸੀਂ ਨੰਬਰਦਾਰਾਂ ਨੂੰ ਸਰਪੰਚਾਂ ਨੂੰ ਬੁਲਾਓ ਔਰ ਜਿਸ ਤਰ੍ਹਾਂ ਨਾਲ ਕਿਸਾਨਾਂ ਦੇ ਨਾਲ ਦੁਰਵਿਵਾਰ ਕੀਤਾ ਗਿਆ ਉਹਨਾਂ ਦਾ ਅੰਦੋਲਨ ਖਦੇੜਿਆ ਗਿਆ ਜੀਸੀਬੀਆਂ ਚਲਾਈਆਂ ਗਈਆਂ ਗੁਰਦਾਸਪੁਰ ਦੇ ਵਿੱਚ ਜਿਹੜੇ ਲੈਂਡ ਐਕੁਇਜ਼ੀਸ਼ਨ ਦੇ ਖਿਲਾਫ ਬੋਲਦੇ ਸੋ ਉਹਨਾਂ ਨੂੰ ਕੁੱਟਿਆ ਗਿਆ ਸੋ ਆਲ ਦਿਸ ਓਨਲੀ ਇੰਡੀਕੇਟਸ ਕੇ ਅੱਜ ਪੰਜਾਬ ਪੁਲਿਸ ਸਟੇਟ ਹੈ ਅੱਜ 31 ਮਈ ਹੈ ਡੇਟ ਅੱਜ ਉਹਨਾਂ ਨੇ ਡੈਡਲਾਈਨ ਦਿੱਤੀ ਸੀ ਡੀਜੀਪੀ ਨੇ ਡੀਜੀਪੀ ਮੀਨਸ ਚੀਫ ਇੰਸਪੈਕਟਰ ਉਦੋਂ ਹੁਦਾਇਤ ਆਈ ਤਾਂ ਤਾਈ ਉਹਨੇ ਡੈਡਲਾਈਨ ਦਿੱਤੀ ਹੋਊਗੀ ਕਿ 31 ਮਈ ਤੱਕ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ ਨਸ਼ਾ ਮੁਕਤ ਤਾਂ ਨਹੀਂ ਹੋਇਆ ਕਿਉਂਕਿ ਅੱਜ ਹੀ ਮੈਨੂੰ ਇੱਕ ਹੋਰ ਵੀਡੀਓ ਆਈ ਹੈ ਇੱਥੇ ਪਿੰਡ ਹੈਗਾ ਜੈਤੋ ਹਲਕੇ ਜੈਤੋ ਦਾ ਰੋੜੀ ਕਪੂਰਾ ਮਨਪ੍ਰੀਤ ਸਿੰਘ ਇੱਕ ਨੌਜਵਾਨ ਅੱਜ 31 ਤਰੀਕ ਨੂੰ ਓਵਰਡੋਸ ਦੇ ਨਾਲ ਉਹਦੀ ਮੌਤ ਹੋਈ ਹੈ ਉਹਦਾ ਸਾਰਾ ਪਰਿਵਾਰ ਕੋਲ ਆ ਰਿਹਾ ਇੱਕ ਪਾਸੇ ਤੁਸੀਂ ਕਹਿ ਰਹੇ ਕਿ 31 ਤਰੀਕ ਤੱਕ ਨਸ਼ਾ ਮੁਕਤ ਕਰ ਦੇਣਾ ਤੇ ਇੱਕ ਪਾਸੇ ਉਦਣ ਹੀ ਨਸ਼ੇ ਦੇ ਨਾਲ ਮੌਤਾਂ ਹੋ ਰਹੀਆਂ 25 27 ਬੰਦੇ ਸ਼ਰਾਬ ਜਾਲੀ ਪੀ ਕੇ ਮਰ ਗਏ ਬਰਨਾਰੇ ਦੇ ਵਿੱਚ ਓਵਰਡੋਸ ਨਾਲ ਮਰ ਗਏ ਮੇਰੇ ਆਪਣੀ ਕੌਨਸਟਿਟੂਐਂਸੀ ਵਿੱਚ ਪਲਾਟ ਵਿੱਚ ਮੈਂ 3-4 ਭੋਗ ਅਟੈਂਡ ਕੀਤੇ ਸਾਰੇ ਓਵਰਡੋਸ ਨਾਲ ਔਰ ਬਹੁਤ ਸਾਰੀਆਂ ਮੌਤਾਂ ਡਰਗ ਰਿਲੇਟਿਡ ਨੇ ਜਿਹੜੀਆਂ ਸੋਸ਼ਲ ਸਟਿਗਮਾ ਮੰਨਿਆ ਜਾਂਦਾ ਜਿਹਦੇ ਪਰਿਵਾਰ ਖੁੱਲ ਕੇ ਬੋਲਦੇ ਨਹੀਂਗੇ ਪਤਾ ਨਹੀਂ ਕਿੰਨੀਆਂ ਹੋਰ ਮੌਤਾਂ ਜਿਹੜੀਆਂ ਨਸ਼ੇ ਦੇ ਨਾਲ ਹੋ ਰਹੀਆਂ ਇਹਨਾਂ ਦਾ ਜ ਜੋਧ ਨਸ਼ੇ ਵਿਰੁੱਧ 100% ਫਲॉप ਤੇ ਫੇਲ ਪ੍ਰੋਗਰਾਮ ਹੈ। ਔਰ ਨਸ਼ਾ ਦਾ ਪਤਾ ਨਹੀਂ ਖਤਮ ਕੀਤਾ ਕਰਨਾ ਕਿ ਨਹੀਂ ਕਰਨਾ। ਪਰ ਬੰਦੇ ਖਤਮ ਕਰਨ ਤੇ ਆਏ ਹੋਏ ਨੇ ਜਿਵੇਂ ਕਿ ਇਹ ਨਰਿੰਦਰ ਸਿੰਘ ਦਾ ਜਿਹੜਾ ਪੁਲਿਸ ਕਸਟਡੀ ਚ ਕਤਲ ਹੋਇਆ ਬਹੁਤ ਮੰਤ ਭਗਾ ਦੁਖਦਈ ਨਿੰਦਣਯੋਗ ਅਸੀਂ ਸਾਰੇ ਪੰਜਾਬ ਦੇ ਲੋਕ ਇਕੱਲਾ ਮੈਂ ਨਹੀਂ ਅਸੀਂ ਇਹਦੇ ਵਾਸਤੇ ਇਨਸਾਫ ਦੀ ਮੰਗ ਕਰਦੇ ਆਂ ਔਰ ਇਹਦੇ ਪਰਿਵਾਰ ਨੂੰ ਪੁਲਿਸ ਕਸਟਡੀ ਚ ਦੇਥ ਆ ਇਹ ਅ ਮਿਨਿਮਮ 1 ਕਰੋੜ ਰੁਪਇਆ 1 ਕਰੋੜ ਰੁਪੀਸ ਕੰਪਨਸੇਸ਼ਨ ਐਂਡ 1 ਗਵਰਨਮੈਂਟ ਜੌਬ ਇੱਕ ਸਰਕਾਰੀ ਨੌਕਰੀ ਕਿਉਂਕਿ ਪੁਲਿਸ ਦੀ ਆਪਣੀ ਕਮਜ਼ੋਰੀ ਤੇ ਨਲੇਕੀ ਦੇ ਨਾਲ ਬੰਦੇ ਦੀ ਮੌਤ ਹੋਈ ਆ ਰਿਸਪੌਂਸਿਬਿਲਟੀ ਲਾਈਸ ਸਕੁਐਰਲੀ ਔਨ ਦ ਪੁਲਿਸ ਡਿਪਾਰਟਮੈਂਟ ਐਂਡ ਪੰਜਾਬ ਗਵਰਨਮੈਂਟ ਟੂ ਲੁੱਕ ਆਫਟਰ ਦ ਫੈਮਿਲੀ ਔਰ ਇਹਨਾਂ ਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਰੋਜ਼ੀ ਰੋਟੀ ਦਾ ਪ੍ਰਬੰਧ ਜਿਹੜਾ ਕੀਤਾ ਜਾਵੇ ਇਹਦਾ ਨਰਿੰਦਰ ਦਾ ਤੇ ਨੈਂਸੀ ਦਾ ਬੱਚਾ ਬਹੁਤ ਛੋਟਾ ਮੇਟੀ ਕਹਿੰਦੇ ਕਿ ਐਮਟੈਕ ਪੜੀ ਹੋਈ ਸਾਰੀ ਫੈਮਲੀ ਬੜੀ ਐਜੂਕੇਟਿਡ ਹੈ ਡਾਕਟਰ ਨੇ ਮਦਰ ਇਹਨਾਂ ਦੇ ਪ੍ਰੋਫੈਸਰ ਰਿਟਾਇਰ ਹੋਏ ਨੇ ਆਪੇ ਐਮਟੈਕ ਕੀਤੀ ਹੋਈ ਆ ਉਹ ਆਪ ਆਇਲਸ ਦੇ ਸੈਂਟਰ ਵਿੱਚ ਟੀਚਰ ਲੱਗਿਆ ਹੋਇਆ ਸੀਗਾ ਔਰ ਉਹ ਪੜਾਉਂਦਾ ਸੀਗਾ ਸੋ ਬਹੁਤ ਜ਼ਿਆਦਾ ਅਫਸੋਸ ਤੇ ਬਹੁਤ ਦੁੱਖਦਾਈ ਉਮੀਦ ਕਰਦੇ ਆ ਕਿ ਸਾਡੀ ਸਰਕਾਰ ਜਿਹੜੀ ਆ ਇਹਨਾਂ ਦੇ ਪਰਿਵਾਰ ਨੂੰ ਇਨਸਾਫ ਦੇਵੇ ਅੱਛਾ ਘਰੇਵਾਲਾ ਸਾਹਿਬ ਅਦਰਦੈਂ ਦਾ ਰੂਲਿੰਗ ਪਾਰਟੀ ਤੁਸੀਂ ਦੂਜੀਆਂ ਪੋਲੀਟੀਕਲ ਪਾਰਟੀਆਂ ਦੇ ਪੰਜਾਬ ਦੇ ਮੌਜੂਦਾ ਹਾਲਾਤ ਦੇ ਉੱਤੇ ਰੋਲ ਨੂੰ ਕੀ ਦੇਖਦੇ ਆ ਧਾਨੇਵਾਲਾ ਸਾਹਿਬ ਆਏ ਕਿ ਮੈਂ ਦੇਖ ਰਿਹਾ ਕੁਝ ਸਮੇਂ ਤੋਂ ਕਿ ਵੱਡੇ ਇੰਪੋਰਟੈਂਟ ਇਸ਼ੂਸ ਪੰਜਾਬ ਦੇ ਵਿੱਚ ਖਾਸ ਤੌਰ ਤੇ ਪੁਲਿਸ ਪ੍ਰੋਟੈਲਿਟੀ ਤੇ ਅਟ੍ਰੋਸਿਟੀ ਦੇ ਉੱਠ ਰਹੇ ਨੇ ਪਰ ਆਵਾਜ਼ ਨਹੀਂ ਆ ਰਹੀ ਜਿੰਨੀ ਆਪੋਜੀਸ਼ਨ ਚੋਂ ਮੈਂ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਮ ਲੈਣਾ ਕਿਸੇ ਪਾਰਟੀ ਦਾ ਨਹੀਂ opposition ਦਾ ਕੰਮ ਹੈ ਕਿ ਜਦ ਵੀ ਕੋਈ ਸਰਕਾਰ ਗਲਤ ਕੰਮ ਕਰ ਰਹੀ ਹੈ ਉਹਦੇ ਮੋਹਰੇ ਖੜ ਕੇ ਉਹਦਾ ਵਿਰੋਧ ਕਰਨਾ ਚਾਹੀਦਾ ਪਰ ਇੱਕ ਗੱਲ ਯਾਦ ਰੱਖਿਓ ਕਿ ਇਹ ਜਿਹੜਾ ਇਸ ਵਕਤ ਡਰ ਦਾ ਮਾਹੌਲ ਇੰਨਾ ਪੈਦਾ ਕਰਤਾ ਪੁਲਿਸ ਨੇ ਇੰਨੇ ਜਿਆਦਾ ਫਾਲਸ ਕੇਸ ਮੈਂ ਤੁਹਾਡੇ ਸਾਹਮਣੇ ਬੈਠਾ ਮੇਰੇ ਕੋਲ ਪੰਜ ਕ੍ਰਿਮੀਨਲ ਫਾਲਸ ਕੇਸ ਹੈ ਔਰ ਇੱਕ ਇੰਨਾ ਹੀਨਸ ਤੇ ਸੀਰੀਅਸ क्राइम ਪਾਇਆ ਜਿੱਦੇ ਭਗਵਾਨਤਮਾਨ ਨੇ ਮੇਰੇ ਹੱਕ ਚ ਗਵਾਹੀ ਦਿੱਤੀ ਹੈ ਇਨ ਪਬਲਿਕ ਡੋਮੇਨ ਔਰ ਜਦੋਂ ਮੇਰੀ ਬੇਲ ਹੋ ਰਹੀ ਸੀ ਉਸ ਕੇਸ ਵਿੱਚ ਇੱਕ ਛੁੱਟਾ ਕੇਸ ਵਿੱਚ ਤੇ ਹੋਰ ਬਣਾਇਆ ਗਿਆ ਐਬਸੋਲੂਟਲੀ ਜਿੱਦਾਂ ਮੈਰਾਜ ਦੇ ਲੋਕਾਂ ਦੇ ਉੱਤੇ ਛੁੱਟਾ ਕੇਸ ਬਣਾ। ਸੋ ਮੈਂ ਜਿਹੜੀ ਗੱਲ ਲਫ਼ਜ਼ ਯੂਜ਼ ਕਰ ਰਿਹਾ ਪੁਲਿਸ ਸਟੇਟ ਇਹ ਪੁਲਿਸ ਸਟੇਟ ਦਾ ਭੈ ਇੰਨਾ ਪੈ ਗਿਆ ਵਾ ਕਿ ਹਰ ਘਰ ਦੇ ਵਿੱਚ ਬੈਠੇ ਪੋਲਿਟੀਕਲ ਲੀਡਰਸ ਦੇ ਜਾਂ ਐਕਟਿਵਿਸਟ ਨੇ ਜਿਹੜੇ ਉਹਨਾਂ ਦੇ ਪਰਿਵਾਰ ਵੀ ਉਹਨਾਂ ਨੂੰ ਡਰਾਉਂਦੇ ਨੇ। ਉਹਨਾਂ ਨੂੰ ਵਾਰਨ ਕਰਦੇ ਔਰ ਮੈਂ ਅੱਜ ਗੱਲ ਕੈਮਰੇ ਤੇ ਕਹਿਣਾ ਚਾਹੁੰਦਾ ਕਿ ਜਿਸ ਲੈਵਲ ਤੱਕ ਪੰਜਾਬ ਦੀ ਪੁਲਿਸ ਜਾ ਚੁੱਕੀ ਹੈ। ਜਿੰਨੀਆਂ ਉਹਨਾਂ ਨੂੰ ਅਨਫਿਟਡ ਪਾਵਰਸ ਪੰਜਾਬ ਗਵਰਨਮੈਂਟ ਨੇ ਭਗਵੰਤ ਮਾਨ ਨੇ ਸਰਕਾਰ ਨੇ ਦੇ ਦਿੱਤੀਆਂ ਆਈ ਵਿਲ ਨਾਟ ਬੀ ਸਰਪ੍ਰਾਈਜ਼ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਇੰਪੋਰਟੈਂਟ ਆਦੀ ਆਗੂਆਂ ਦੀ ਜਾਂ کارਕੁਨਾਂ ਦੀ ਫਿਜ਼ੀਕਲ ਐਲੀਮੀਨੇਸ਼ਨ ਵੀ ਹੋ ਸਕਦੀ þe can be harmed physically ਅੱਜ ਸਾਡਾ ਪੰਜਾਬ ਇਸ ਲੈਵਲ ਦੇ ਉੱਤੇ ਖੜਾ ਹੋ ਗਿਆ ਫਿਜ਼ੀਕਲ ਹਾਰਮ ਕੈਨ ਬੀ ਇਨ ਫਾਰਮ ਆਫ ਐਨ ਐਕਸੀਡੈਂਟ ਜਿਵੇਂ ਦਾ ਸੜਕ ਤੇ ਜਾਂਦਿਆਂ ਨੂੰ ਜਿਵੇਂ ਦੀਪ ਸਿੱਧੂ ਦਾ ਐਕਸੀਡੈਂਟ ਕਰਵਾ ਦਿੱਤਾ ਜਾਂ ਹੋ ਗਿਆ ਕਿਸੇ ਨੇ ਪੁੱਛਿਆ ਨਹੀਂ ਬਾਅਦ ਵਿੱਚ ਕਿਸੇ ਨੂੰ ਕੋਈ ਹੋਰ ਜਾਨੀ ਨੁਕਸਾਨ ਕੋ ਮਾਲੀ ਨੁਕਸਾਨ ਅੱਜ ਜਿਹੜਾ ਪੰਜਾਬ ਸਰਕਾਰ ਦਾ ਲੈਵਲ ਆ ਨਫਰਤ ਦੀ ਭਾਵਨਾ ਦਾ ਉਹ ਬਹੁਤ ਜ਼ਿਆਦਾ ਜਾ ਚੁੱਕਾ ਜਿਸ ਕਰਕੇ ਆਪੋਜੀਸ਼ਨ ਵੀ ਕਿਤੇ ਨਾ ਕਿਤੇ ਭੈ ਪੀਤ ਕੀਤੀ ਜੇ। ਫਿਰ ਸ਼ੁਰੂ ਕਿਵੇਂ ਜੀ ਪੰਜਾਬ ਦਾ ਜੀ ਆਪੋਜੀਸ਼ਨ ਹੀ ਡਰ ਗਈ ਤਾਂ ਫੇਰ ਬਣੂਗਾ। ਹੁਣ ਤੁਸੀਂ ਦੱਸੋ ਮੈਨੂੰ ਕਿ ਆ ਆਪੋਜੀਸ਼ਨ ਦਾ ਰੋਲ ਤਾਂ ਚਲੋ ਆਪਾਂ ਕਹਿ ਰਹੇ ਆਂ ਔਰ ਮੈਂ ਮੰਨ ਵੀ ਰਿਹਾ ਵਾਂ। ਔਰ ਮੈਂ ਤੁਹਾਨੂੰ ਦੱਸ ਰਿਹਾ ਕਿ ਕਿਉਂ ਆਪੋਜੀਸ਼ਨ ਪਰ ਤੁਸੀਂ ਦੱਸੋ ਮੈਨੂੰ ਮੀਡੀਆ ਦਾ ਰੋਲ ਕਿੱਥੇ ਆ? ਵੇਅਰ ਇਜ਼ ਦ ਵੇਅਰ ਇਜ਼ ਦਾ ਮੇਨਸਟ੍ਰੀਮ ਮੀਡੀਆ ਆਫ ਪੰਜਾਬ ਇੰਨਾ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਰੋਜ਼ ਕੁੱਟਮਾਰ ਲੁੱਟ ਕੁਸੁੱਟ ਔਰਤਾਂ ਨਾਲ ਜ਼ਿਆਤੀ ਬਦਲਾ ਖੋਰੀ ਦੇ ਪਰਚੇ ਕਤਲੋ ਗਾਰਤ ਪੁਲਿਸ ਕਸਟਡੀ ਚ ਮੌਤ ਝੂਠੇ ਪੁਲਿਸ ਇਨਕਾਊਂਟਰ ਕੋ ਦਿਖਾ ਰਿਹਾ ਮੇਨਸਟ੍ਰੀਮ ਮੀਡੀਆ ਬੜੇ ਅਫਸੋਸ ਦੀ ਗੱਲ ਆ ਕਿ ਸਾਡਾ ਮੇਨਸਟ੍ਰੀਮ ਜਿਹੜਾ ਚੌਥਾ ਪਿਲਰ ਹੈ ਡੈਮੋਕ੍ਰੇਸੀ ਦਾ ਤਾਂ ਸਾਡਾ ਸੋਸ਼ਲ ਮੀਡੀਆ ਨਾ ਹੁੰਦਾ ਜਾਂ ਇੰਡੀਪੈਂਡੈਂਟ ਮੀਡੀਆ ਜਿੱਦਾਂ ਕਿ ਤੁਸੀਂ ਬੈਠੇ ਹੋ ਜਿਹੜੇ ਨਹੀਂ ਡਰਦੇ ਘਬਰਾਉਂਦੇ ਸਰਕਾਰਾਂ ਤੋਂ ਇਹ ਤਾਂ ਸਾਡੀ ਆਵਾਜ਼ ਹੀ ਦੱਬੀ ਜਾਣੀ ਸੀਗੀ ਔਰ ਇਹ ਬਹੁਤ ਖਤਰੇ ਦੀ ਘੰਟੀ ਆ ਪੰਜਾਬ ਦੀ ਡੈਮੋਕ੍ਰੇਸੀ ਲਈ ਔਰ ਇੱਕ ਪਾਸੇ ਕੇਜਰੀਵਾਲ ਤੇ ਭਗਵੰਤ ਮਾਨ ਰੋਜ਼ ਦੋ ਗੱਲਾਂ ਤੇ ਕੋਸਤੇ ਨੇ ਬੀਜੇਪੀ ਮੋਦੀ ਸਰਕਾਰ ਨੂੰ ਇੱਕ ਕਹਿੰਦੇ ਨੇ ਕਿ ਈਡੀ ਤੇ ਸੀਬੀਆਈ ਦਾ ਦੁਰਉਪਯੋਗ ਬਹੁਤ ਕਰ ਰਹੀ ਹੈ ਬੀਜੇਪੀ ਟੂ پروਬੀਟ ਇਟਸ ਪੋਲਿਟੀਕਲ ਓਪੋਨੈਂਟਸ ਆਪਣੇ ਵਿਰੋਧੀਆਂ ਨੂੰ ਡਰਾਉਣ ਵਾਸਤੇ ਸੀਬੀਆਈ ਤੇ ਈਡੀ ਹਾਲਾਂਕਿ ਆਮ ਆਦਮੀ ਪਾਰਟੀ ਦੇ ਲੀਡਰ ਡੇਡ ਡੇਡ ਸਾਲ ਕਰਪਸ਼ਨ ਦੇ ਮੈਟਰਸ ਵਿੱਚ ਅੰਦਰ ਰਹੇ ਨੇ ਔਰ ਸੁਪਰੀਮ ਕੋਰਟ 'ਚੋਂ ਜਾ ਕੇ ਉਹਨਾਂ ਨੂੰ ਬੇਲਾ ਮਿਲ ਗਿਆ ਨੇ ਪਰ ਤੁਸੀਂ ਇਹ ਫਿਰ ਵੀ ਮੰਨ ਕੇ ਚੱਲੀਏ ਕਿ ED ਦੇ CBI ਗਲਤ ਕੰਮ ਕਰ ਰਹੀ ਕਿਉਂਕਿ ਹੋਰ ਬਹੁਤ ਸਾਰੇ ਪੋਲੀਟੀਕਲ ਲੀਡਰਸ ਨੂੰ ਇਨਵੋਲ ਕੀਤਾ ਗਿਆ ਤੇ ਕੀ ਇਸ ਕੇਜਰੀਵਾਲ ਤੇ ਭਗਵੰਤ ਮਾਨ ਦੱਸਣਗੇ ਕਿ ਪੰਜਾਬ ਦੇ ਵਿੱਚ ਇਹਨਾਂ ਦੀ ਪੁਲਿਸ ਤੇ ਵਿਜੀਲੈਂਸ ਡਿਪਾਰਟਮੈਂਟ ਉਹ ਆਪਣੇ ਬਰੋਧੀਆਂ ਦੇ ਖਿਲਾਫ ਕੀ ਦਹਿਸ਼ਤ ਮਚਾ ਰਹੀ ਹੈ ਕਿੰਨੇ ਝੂਠੇ ਪਰਚੇ ਦਰਜ ਕੀਤੇ ਨੇ ਔਰ ਦੂਸਰਾ ਇਹ ਕਹਿੰਦੇ ਨੇ ਕਿ BJP ਨੇ ਗੋਦੀ মিডিਆ ਬਣਾ ਦਿਆ ਹੈ ਨੈਸ਼ਨਲ ਲੈਵਲ ਤੇ ਉੱਪਰ ਕਿ ਉਹਨਾਂ ਦੇ ਟੀਵੀ ਜੀ ਬੋਲਦੇ ਨੇ ਆਵਾਜ਼ ਕੀ ਪੰਜਾਬ ਦਾ ਟੀਵੀ ਕੋ ਜਿਹੜਾ ਮੇਨਸਟ੍ਰੀਮ ਆ ਔਰ ਅਖਬਾਰਾਂ ਜਿਹੜੇ ਪ੍ਰਿੰਟ মিডিਆ ਕੀ ਉਹ ਸੱਚ ਦਿਖਾ ਰਹੇ ਨੇ ਪੰਜਾਬ ਦੇ ਲੋਕਾਂ ਨੂੰ ਕੀ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਪੁੱਛਦਾ ਕਿ ਜਿਹੜੇ ਇਲਜ਼ਾਮ ਤੁਸੀਂ ਬੀਜੇਪੀ ਤੇ ਲਾਉਨੇ ਕਿ ਦੇ ਆਰ ਮਿਸਯੂਜ਼ਿੰਗ ਈਡੀਐਂਟਸ ਸੀਬੀਆਈ ਐਂਡ ਥੈਟ ਦੇ ਹੈਵ ਹਾਈਜੈਕਡ ਦ ਮੀਡੀਆ ਐਟ ਦ ਨੈਸ਼ਨਲ ਲੈਵਲ ਕੀ ਤੁਸੀਂ ਪੰਜਾਬ ਦੇ ਵਿੱਚ ਮੀਡੀਆ ਹਾਈਜੈਕ ਨਹੀਂ ਕੀਤਾ ਕੀ ਤੁਸੀਂ ਪੰਜਾਬ ਦੇ ਵਿੱਚ ਪੁਲਿਸ ਦਾ ਤੇ ਵਿਜੀਲੈਂਸ ਦਾ ਦੁਰਉਪਯੋਗ ਨਹੀਂ ਕੀਤਾ ਆ ਸਾਡੇ ਪੰਜਾਬ ਦੇ ਹਾਲਾਤ ਬਣਾ ਕੇ ਰੱਖਿਆ ਕਰਾਸਾ ਪੀਗਾ ਪਾਰਟ ਆਫ ਕਾਂਗਰਸ ਤੁਸੀਂ ਕੀ ਸੋਚਦੇ ਹੋ ਕਿ ਆਪੋਜੀਸ਼ਨ ਦਾ ਰੋਲ ਇੱਥੇ ਕਿਹੋ ਜਿਹਾ ਹੋਣਾ ਚਾਹੀਦਾ ਹੈ ਨਹੀਂ ਮੈਂ ਆਪਣਾ ਤੁਹਾਨੂੰ ਆਪੋਜੀਸ਼ਨ ਦਾ ਮੈਨੂੰ ਸਵਾਲ ਪੁੱਛਿਆ ਗਿਆ ਮੈਂ ਤੁਹਾਨੂੰ ਚੰਗੀ ਤਰ੍ਹਾਂ ਦੱਸ ਦਿੱਤਾ ਵਾ ਆਪੋਜੀਸ਼ਨ ਦਾ ਰੋਲ ਹਰ ਇੰਪੋਰਟ ਹਾਲਾਂਕਿ ਇਹ ਨਹੀਂ ਹੈ ਕਿ ਕਾਂਗਰਸ ਆਪੋਜੀਸ਼ਨ ਦਾ ਰੋਲ ਨਹੀਂ ਅਦਾ ਕਰੇ ਇਹ ਨਹੀਂ ਮੈਂ ਕਹਿ ਰਿਹਾ ਸਾਡੇ ਲੀਡਰ ਆਫ ਆਪੋਜੀਸ਼ਨ ਨੇ ਵਿਧਾਨ ਸਭਾ ਜਿੰਨਾ ਟਾਈਮ ਦਿੱਤਾ ਜਾਂਦਾ ਵਾ ਸਪੀਕਰ ਦੇ ਜ਼ਰੀਏ ਔਰ ਆਊਟਸਾਈਡ ਦਾ ਵਿਧਾਨ ਸਭਾ ਜਿੰਨੇ ਹੈਗੇ ਕਰ ਸਕ ਰਹੇ ਹਨ ਪਰ ਮੈਂ ਸ ਮੈਂ ਸਾਰੀ ਆਪੋਜੀਸ਼ਨ ਨੂੰ ਪੁੱਛ ਰਿਹਾ ਕਹਿ ਰਿਹਾ ਕਹਿਣਾ ਚਾਹੁੰਦਾ ਕਿ ਉਹਨਾਂ ਨੂੰ ਦੇਸ਼ ਦੀ ਇੰਨੀ ਪਾ ਦਿੱਤੀ ਗਈ ਆ ਪੁਲਿਸ ਮੁਕਾਬਲੇ ਪੁਲਿਸ ਛੂਤੇ ਪਰਚਾ ਦੀ ਜੇਲ੍ਹਾਂ ਦੀ ਕਿ ਹਰ ਆਦਮੀ ਦੇ ਘਰ ਪਰਿਵਾਰ ਨੇ ਬੱਚੇ ਨੇ ਉਹ ਅਗਲੀ ਖਬਰਾਂ ਦੇ ਨੇ ਇਸ ਕਰਕੇ ਸਾਰਾ ਇਹ ਪਰ ਇਹਦੀ ਜ਼ਿੰਮੇਵਾਰੀ ਤਾਂ ਅਲਟੀਮੇਟਲੀ ਸਾਰੀ ਮੌਜੂਦਾ ਸਰਕਾਰ ਤੇ ਇਸਟੈਬਲਿਸ਼ਮੈਂਟ ਦੇ ਹੱਥ ਵਿੱਚ ਜਾਂਦੀ ਹੈ ਜੀ ਤੁਸੀਂ ਆਲ ਪਾਰਟੀ ਮੀਟਿੰਗ ਅਦਰਦੈਂ ਦਾ ਰੂਲਿੰਗ ਪਾਰਟੀ ਦੀ ਕੋਈ ਹੋਰ ਮਾਮਲੇ ਤੇ ਡਿਮਾਂਡ ਦੇਖੋ ਆਈ ਐਮ ਨਾਟ ਇਨ ਅ ਪੋਜੀਸ਼ਨ ਕਿ ਮੈਂ ਸਾਰੀਆਂ ਪਾਰਟੀਆਂ ਨੂੰ ਆਫ ਕੌਰਸ ਮੈਂ ਆਪਣੀ ਪਾਰਟੀ ਦੇ ਪਲੈਟਫਾਰਮ ਤੇ ਗੱਲਾਂ ਜ਼ਰੂਰ ਰੱਖੂੰਗਾ ਮੈਂ ਪਹਿਲਾਂ ਵੀ ਰੱਖਦਾ ਰਿਹਾ ਲੇਕਿਨ ਅ ਨੈਕਸਟ ਸਾਡੀ ਜਿਹੜੀ ਮੀਟਿੰਗ ਹੋਏ ਮੈਂ ਕਹੂੰਗਾ ਕਿ ਬਹੁਤ ਨੀਚੇ ਤਸ਼ੱਦਦ ਤੇ ਜ਼ਿਆਤੀਆਂ ਹੋ ਰਹੀਆਂ ਨੇ ਐਂਡ ਵੀ ਹੈਵ ਟੂ ਗੈਟ ਡਾਊਨ ਟੂ ਦਾ ਗਰਾਉਂਡ ਟੂ ਅਪੋਜ਼ 올 ਥੀਸ ਐਟ੍ਰੋਸਿਟੀਆਂ ਠੀਕ ਹੈ